ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਹੁਸ਼ਿਆਰਪੁਰ ਤੋਂ ਇੱਕ ਅਹਿਮ ਖਬਰ ਸਾਹਮਣੇ ਆ ਰਹੀ, ਜਿੱਥੇ ਇੱਕ ਧਾਰਮਿਕ ਸਥਾਨ ਤੇ ਜਿਹੜਾ ਆ ਮੇਲਾ ਚੱਲ ਰਿਹਾ ਸੀ, ਤਾਂ ਜਿਸ ਦੇ ਦੌਰਾਨ ਵੱਡਾ ਹੰਗਾਮਾ ਹੁੰਦਾ। ਕਈ ਜਿਹੜੇ ਨੇ ਲੋਕ ਇਸ ਦੇ ਵਿੱਚ ਹੰਗਾਮਾ ਕਰਨਾ ਸ਼ੁਰੂ ਕਰ ਦਿੰਦੇ। ਦੱਸ ਦਈਏ, ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਮੇਲੇ ਦੇ ਦੌਰਾਨ ਉਸ ਮੇਲੇ ਦੇ ਵਿੱਚ ਪੁਲਿਸ ਦੀ ਪਾਰਟੀ ਪਹੁੰਚਦੀ ਹੈ। ਤਾਂ ਦੱਸ ਦਈਏ ਕਿ ਪੁਲਿਸ ਦੀ ਪਾਰਟੀ ਪਹੁੰਚਣ ਦਾ ਕਾਰਨ ਇਹ ਸੀਗਾ ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਹ ਜਿਹੜਾ ਮੇਲਾ ਆ ਵਿਦਆਊਟ ਪਰਮਿਸ਼ਨ ਤੋਂ ਜਿਹੜਾ ਚੱਲ ਰਿਹਾ ਸੀਗਾ, ਕਿਉਂਕਿ ਇਸ ਮੇਲੇ ਦਾ ਇਸ ਪਿੰਡ ਦੇ ਵਿੱਚ ਪਹਿਲਾਂ ਹੀ ਮੇਲਾ ਹੋ ਚੁੱਕਾ ਸੀਗਾ, ਪਰ ਇਸ ਦੀ ਮੇਲਾ ਕਰਾਉਣ ਦੀ ਪਰਮਿਸ਼ਨ ਇਸ ਪਿੰਡ ਦੇ ਵਿੱਚੋਂ ਕਿਸੇ ਨੇ ਨਹੀਂ ਲਈ। ਤਾਂ ਇਸ ਪਿੰਡ ਵਾਸੀ ਦਾ ਇਹ ਕਹਿਣਾ ਹੈ ਕਿ ਜਾਣ ਬੁੱਝ ਕੇ ਪਿੰਡ ਦਾ ਸਰਪੰਚ ਦੇ ਵੱਲੋਂ, ਸਰਪੰਚ ਪੰਚਾਂ ਦੇ ਵੱਲੋਂ ਜਿਹੜੀ ਆ ਮੇਲਾ ਰੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਨਾਲ ਸਾਜ਼ਿਸ਼ ਖੇਡੀ ਜਾ ਰਹੀ ਹੈ। ਤਾਂ ਦੱਸ ਦੇ ਕਿ ਹੁਸ਼ਿਆਰਪੁਰ ਦੇ ਅਧੀਨ ਪੈਂਦੇ ਪਿੰਡ ਮਹਿਮਦੋਵਾਲ ਦੇ ਵਿਖੇ ਜਿਹੜੇ ਆ ਮਾਹੌਲ ਗਰਮਾ ਗਰਮੀ ਉਸ ਵੇਲੇ ਹੋਗਾ ਜਦੋਂ ਇਸ ਪਿੰਡ ਦੇ ਵਿੱਚ ਇੱਕ ਧਾਰਮਿਕ ਅਸਥਾਨ ਤੇ ਮੇਲਾ ਚੱਲ ਰਿਹਾ ਸੀਗਾ। ਤਾਂ ਜਦੋਂ ਮਹਿਲਪੁਰ ਦੀ ਪੁਲਿਸ ਵੱਲੋਂ ਉਸ ਪਿੰਡ ਦੇ ਵਿੱਚ ਪਹੁੰਚੀ ਤਾਂ ਪਿੰਡ ਵਾਲਿਆਂ ਨੇ ਹੰਗਾਮਾ ਕਰਨਾ ਸ਼ੁਰੂ ਕਰਤਾ, ਤਾਂ ਉਸ ਦੇ ਪੁਲਿਸ ਪਾਰਟੀ ਦਾ ਵਿਰੋਧ ਕੀਤਾ, ਪੁਲਿਸ ਦੀ ਗੱਡੀ ਰੋਕੀ। ਤਾਂ ਇਸ ਦੇ ਦੌਰਾਨ ਉਹਨਾਂ ਵੱਲੋਂ ਇੱਕ ਪਿੰਡ ਦੀ ਪੰਚਾਇਤ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਪਿੰਡ ਇਹ ਜਿਹੜਾ ਮੇਲਾ ਚੱਲ ਰਿਹਾ, ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਆ ਜਾਣਬੁੱਝ ਕੇ ਰੁਕਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਦੱਸ ਦਈਏ ਕਿ ਇਸ ਮੌਕੇ ਤੇ ਮੇਲਾ ਦੇਖਣ ਆਇਆ ਸੰਗਤਾਂ ਤੇ ਪਿੰਡ ਵਾਸੀਆਂ ਦੇ ਵਿੱਚ ਮੇਲਾ ਬੰਦ ਹੋਣ ਕਾਰਨ ਉਹਨਾਂ 'ਚ ਰੋਸ ਪਾਇਆ ਗਿਆ। ਸੰਗਤਾਂ ਤੇ ਪਿੰਡ ਵਾਸੀਆਂ ਦੇ ਵੱਲੋਂ ਰੋਸ ਦੇ ਵਿੱਚ ਆ ਕੇ ਮਹਿਲਪੁਰ ਪੁਲਿਸ ਦੀ ਗੱਡੀ ਦੇ ਅੱਗੇ ਖੜ੍ਹ ਕੇ ਥਾਣਾ ਮੁਖੀ ਗਗਨਦੀਪ ਸਿੰਘ ਸੇਖੋਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਤਾਂ ਮੌਕੇ ਤੇ ਮਾਹੌਲ ਜਿਹੜਾ ਖਰਾਬ ਹੁੰਦਾ ਦੇਖ ਕੇ ਹੋਰ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਇਹ ਸਾਰੀ ਜਿਹੜੀ ਹੈ ਵਾਰਦਾਤ ਇੱਕ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਲਗਾਤਾਰ ਜਿਹੜੀ ਹੈ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਹੁਸ਼ਿਆਰਪੁਰ ਦੇ ਪਿੰਡ ਮਹਿਮਦੋਵਾਲ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਮੇਲਾ ਚੱਲ ਰਿਹਾ ਸੀਗਾ, ਜਿਸ ਦੇ ਦੌਰਾਨ ਪੁਲਿਸ ਪਾਰਟੀ ਪਹੁੰਚਦੀ ਹੈ, ਕਿਉਂਕਿ ਪੁਲਿਸ ਪਾਰਟੀ ਨੂੰ ਕਿਸੇ ਨੇ ਸ਼ਿਕਾਇਤ ਕੀਤੀ ਸੀ ਕਿ ਇਹ ਮੇਲਾ ਜਿਹੜਾ ਆ ਗੈਰ ਕਾਨੂੰਨੀ, ਗੈਰ ਢੰਗ ਦੇ ਨਾਲ ਚੱਲ ਰਿਹਾ ਸੀਗਾ, ਕਿਉਂਕਿ ਇਸ ਦੀ ਪਰਮਿਸ਼ਨ ਹੁੰਦੀ ਆ, ਇਸ ਦੀ ਪਰਮਿਸ਼ਨ ਕਿਸੇ ਨੇ ਨਹੀਂ ਲਈ, ਜਿਸ ਦੇ ਦੌਰਾਨ ਵਿਦਆਊਟ ਪਰਮਿਸ਼ਨ ਇਹ ਮੇਲਾ ਚੱਲ ਰਿਹਾ ਸੀਗਾ। ਤਾਂ ਮੌਕੇ ਤੇ ਪੁਲਿਸ ਪਹੁੰਚਦੀ ਆ, ਪੁਲਿਸ ਦੇ ਵੱਲੋਂ ਇਹ ਮੇਲਾ ਰੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਜਿਸ ਦੇ ਦੌਰਾਨ ਮੇਲਾ ਵੇਖਣ ਆਏ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਪਾਰਟੀ ਦਾ ਵਿਰੋਧ ਕੀਤਾ ਗਿਆ। ਤਾਂ ਹੁਣ ਇਸ ਸਾਰੇ ਮਾਮਲੇ ਦੇ ਵਿੱਚ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਪੁਲਿਸ ਪਾਰਟੀ ਦੇ ਵੱਲੋਂ ਕਿਉਂ ਰੋਕਿਆ ਗਿਆ ਔਰ ਇਸ ਮੇਲੇ ਦੀ ਪਰਮਿਸ਼ਨ ਕਿਸ ਤੋਂ ਲੈਣੀ ਆ। ਇਹ ਸਾਰੇ ਮਾਮਲੇ ਦੇ ਵਿੱਚ ਜਿਹੜੀ ਆ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ, ਕਿੰਨਾਂ ਤੇ ਇਲਜ਼ਾਮ ਲਗਾਏ ਗਏ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਭਾਜੀ, ਮੇਰਾ ਨਾਮ ਵਕੀਲ ਸਿੰਘ ਮਿੰਟੂ।
ਕਿਹੜਾ ਪਿੰਡ ਆ?
ਪਿੰਡ ਮਹਿਮਦਵਾਲ।
ਕੀ ਮਾਮਲਾ, ਤੁਸੀਂ ਇੱਥੇ ਆਏ ਹੋ ਹਸਪਤਾਲ?
ਭਾਜੀ, ਜਿੱਦਾਂ ਦਰਬਾਰ 'ਤੇ ਅਸੀਂ ਮੇਲਾ ਕਰਾਉਂਦੇ ਹਾਂ।
ਕਿਹੜੇ ਦਰਬਾਰ ਦੇ ਸਰ?
ਖਵਾਜਾ ਪੀਰ ਦਰਬਾਰ 'ਤੇ।
ਜੀ।
ਇਹ ਜਿਹੜਾ ਸੁੱਖਣਾ ਸਾਡੀ ਹੁੰਦੀ ਹਰੇਕ ਸਾਲ, 2010 ਤੋਂ ਇਹ ਸੁੱਖਣਾ ਦੇ ਰਹੇ ਹਾਂ ਤੇ ਅੱਜ ਅਸੀਂ ਉੱਥੇ ਅੱਜ ਵੀ ਸੁੱਖਣਾ, ਸਾਡੀ ਸੁੱਖਣਾ ਨੇ ਰੋਕਿਆ ਗਿਆ ਬੰਦਿਆਂ ਨੇ।
ਕਿਹਨਾਂ ਵੱਲੋਂ ਰੋਕਿਆ ਗਿਆ?
ਤੇ ਦੋਨਾਂ ਪੰਚਾਇਤਾਂ ਨੇ ਸਾਡੀ ਪਰਮਿਸ਼ਨ ਵੀ ਕੈਂਸਲ ਕਰਾਈ ਗਈ ਆ।
ਤੁਸੀਂ ਪਰਮਿਸ਼ਨ ਲੈਣ ਲਈ ਕਿਹਦੇ ਕੋਲ ਅਪੀਲ ਕੀਤੀ?
ਅਸੀਂ ਗੜ੍ਹ ਸ਼ੰਕਰ ਕੀਤੀ ਸੀ।
ਕੀ ਕੀ ਕਿਹਾ ਉਹਨਾਂ ਨੇ?
ਅਸੀਂ ਆਪਣੇ ਮੇਲੇ ਬਾਰੇ ਸਾਨੂੰ ਸੱਦਿਆ ਸੀ, ਅਸੀਂ ਉੱਥੇ ਗਏ ਜੀ ਤੇ ਇਹ ਨਹੀਂ ਇਹ ਗੱਲ ਮੰਨੀ ਆ ਵੀ ਤੁਸੀਂ ਆਪਣੀ ਪ੍ਰਾਈਵੇਟ ਪ੍ਰਾਪਰਟੀ 'ਚ ਮੇਲਾ ਕਰਾ ਸਕਦੇ ਆ ਜਾਂ ਲੰਗਰ ਪਾਣੀ ਤੁਸੀਂ ਜਗ੍ਹਾ 'ਤੇ ਲਾਓ ਆਪਣਾ। ਅਸੀਂ ਉਹਨਾਂ ਦੀਆਂ ਗੱਲਾਂ ਸਾਰੀਆਂ ਮੰਨ ਲਈਆਂ। ਹੁਣ ਅਸੀਂ ਪ੍ਰਾਈਵੇਟ ਆਪਣੀ ਪ੍ਰਾਪਰਟੀ 'ਚ ਆਪਣਾ ਟੈਂਟ ਵੀ ਲਗਾ ਲਿਆ ਹੈਗਾ ਤੇ ਉਹ ਟੈਂਟ ਵੀ ਕਹਿੰਦੇ ਅਸੀਂ ਪ੍ਰਾਈਵੇਟ ਖੇਤ 'ਚ ਵੀ ਮੇਲਾ ਨਹੀਂ ਹੋਣ ਦੇਣਾ। ਉਹ ਖੇਤ ਵਾਲੇ ਬੰਦੇ ਸਾਡੇ ਨਾਲ ਸਹਿਮਤ ਆ, ਉਹਨੇ ਫਰਦ ਦੇ ਸਾਨੂੰ ਪਰਮਿਸ਼ਨ ਆਪਾਂ ਅਪਲਾਈ ਕੀਤੀ ਸੀ।
ਹੁਣ ਆਏ ਹੋ ਆ, ਕਿਉਂ ਆਏ ਇੱਥੇ ਹਸਪਤਾਲ ਦੇ ਵਿੱਚ?
ਹੁਣ ਸਾਡਾ ਬੇਟਾ ਸੀ, ਚਾਦਰ ਚਾੜ੍ਹਨ ਲੱਗੇ ਸੀਗੇ, ਜੇ ਉਹਨਾਂ ਨੂੰ ਕਰੰਟ ਲੱਗਾ ਤੇ ਉਹ ਅੱਗੇ ਵਿੱਚ ਚਾਦਰ ਚਾੜ੍ਹਦੇ ਆ, ਕਦੀ ਇੱਦਾਂ ਕਦੀ ਚਾਂਸ ਨਹੀਂ ਹੋਇਆ, ਕਦੀ ਵੀ ਇੱਦਾਂ ਚਾਂਸ ਕੋਈ ਨਹੀਂ ਹੋਇਆ ਹੈਗਾ।
ਕਰੰਟ ਲੱਗਣ ਦਾ ਕਾਰਨ ਕੀ ਸੀਗਾ?
ਕਰੰਟ ਲੱਗਣ ਕਾਰਨ ਥੋੜ੍ਹੀ ਸਾਡੀ ਰੰਜਿਸ਼ ਚੱਲਦੀ ਸੀ ਕੁਛ ਕੁਛ ਬੰਦਿਆਂ ਨਾਲ, ਉਹਨੇ ਇਹ ਸਾਡੇ ਨਿਆਣੇ 'ਤੇ ਵਾਰ ਕੀਤਾ ਜੀ।
ਕੌਣ ਸੀ ਉਹ, ਜੇ ਪਿੰਡ ਦੇ ਸੀਗੇ ਉਹ?
ਹਾਂਜੀ, ਪਿੰਡ ਦੇ ਹੀ ਆ ਜੀ। ਇੱਕ ਪੰਜ ਜਣ ਉੱਧਰ ਰਲੇ ਹੋਏ ਆ ਤੇ ਦੋ ਚਾਰ ਉੱਦਾਂ ਬੰਦੇ ਹੈਗੇ ਉਹ ਜਿਹੜੇ ਸਾਡੇ ਨਾਲ ਕਰ ਰਹੇ ਆ।
ਇਸ ਸੰਬੰਧ ਵਿੱਚ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕਿੰਨੀ ਵਾਰੀ ਕਰ ਚੁੱਕੇ ਆ ਜੀ।
ਉਹਨਾਂ ਦਾ ਕੀ ਕਹਿਣਾ, ਮੌਕੇ ਤੇ ਆਏ ਸੀ ਉਹ?
ਮੌਕੇ 'ਤੇ ਆਏ ਜੀ, ਕਹਿੰਦੇ ਜੀ ਤੁਹਾਡਾ ਮੇਲਾ ਨਹੀਂ ਹੋਣ ਦੇਣਾ ਜੀ। ਕਹਿੰਦੇ ਪਹਿਲਾਂ ਮੰਨੇ ਸੀ, ਕਹਿੰਦੇ ਪ੍ਰਾਈਵੇਟ ਪ੍ਰਾਪਰਟੀ ਤੁਸੀਂ ਕਰ ਲਓ, ਉਹ ਕਹਿੰਦੇ ਪ੍ਰਾਈਵੇਟ ਪ੍ਰਾਪਰਟੀ ਤੁਹਾਨੂੰ ਨਹੀਂ ਕਰਨ ਦੇਣਾ। ਸਾਡਾ ਅੱਜ ਲੰਗਰ ਵੀ ਸੀਗਾ, ਅੱਜ ਜਿਹੜਾ ਸਵੇਰ ਦਾ ਮੇਲਾ, ਉਹ ਕਹਿੰਦੇ ਇੱਥੇ ਸਾਨੂੰ ਮੇਲਾ ਨਹੀਂ ਅਸੀਂ ਕਰਾਉਣ ਦੇਣਾ ਹੈਗਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਸਾਡੀ ਇਹ ਮੰਗ ਹੈ ਸਾਡਾ ਉੱਥੇ ਮੇਲਾ ਕਰਾਇਆ ਜਾਵੇ। ਅਸੀਂ ਹਰੇਕ ਸਾਲ ਸੁੱਖਣਾ ਦਿੰਦੇ ਹਾਂ, 2010 ਤੋਂ ਦਿੰਦੇ। ਮੈਨੂੰ ਉੱਥੋਂ ਮੇਰੇ ਬੇਟੇ ਦੀ ਦਾਤ ਮਿਲੀ ਸੀਗੀ, ਠੀਕ ਹੈ ਜੀ, ਉੱਥੋਂ ਸਾਰਾ ਕੁਛ ਹੋਇਆ ਜੀ। ਉਹ ਉੱਥੋਂ ਮੈਨੂੰ ਮੇਰੀ ਇਹ ਮੰਗ ਹੈ ਮੈਨੂੰ ਮੇਲਾ ਕਰਾ ਦਿੱਤਾ ਜਾਵੇ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮਹਿੰਦਵਾਲ ਖੁਰਦ ਜੀ।
ਅੱਜ ਤੁਸੀਂ ਮਾਲਪੁਰ ਹਸਪਤਾਲ ਆਏ ਆ, ਕੀ ਮਾਮਲਾ ਪੂਰਾ ਹੈ?
ਇਹ ਸਾਡੇ ਜਿੱਦਾਂ ਭੈਣ ਆ, ਸਿਸਟਰ ਸਾਡੀ, ਤਾਈ ਦੀ ਲੜਕੀ ਆ ਜੀ। ਅਤੇ ਇਹ ਅਸੀਂ ਦਰਬਾਰ ਸਾਹਿਬ ਮੇਲਾ ਜਿੱਦਾਂ ਸਾਡਾ ਚੱਲ ਰਿਹਾ ਸੀ, ਇਹਨਾਂ ਨੇ ਦਲੀਆ ਦੁਲੀਆ ਦੇਣਾ ਸੀ। ਮੈਂ ਤਾਂ ਚਲੋ ਘੱਟੇ ਜਾਂਦਾ, ਮੈਂ ਬੈਕ ਸਾਈਡ 'ਚ ਖੜ੍ਹਾ ਸੀ ਉਰਲੇ ਪਾਸੇ, ਅਤੇ ਥੋੜ੍ਹੀ ਜਿਹੀ ਚੀਕ ਪੁਕਾਰ ਦੀ ਆਵਾਜ਼ ਸੁਣੀ ਤਾਂ ਦੇਖਿਆ ਤਾਂ ਪ੍ਰਭ ਜਿਹੜਾ ਮੁੰਡਾ ਆ ਛੋਟਾ ਅਤੇ ਪ੍ਰੀਤ, ਲਵਪ੍ਰੀਤ, ਇਹ ਪਾਣੀ 'ਚ ਡਿੱਗ ਗਏ ਆ। ਬਾਅਦ 'ਚ ਪਤਾ ਲੱਗਿਆ ਕਿ ਕਰੰਟ ਲੱਗਦਾ ਇਹਨਾਂ ਨੂੰ, ਸ਼ਾਰਟ ਲੱਗਦਾ। ਅਤੇ ਰਵਿੰਦਰ ਸਿੰਘ ਸਾਡਾ ਮੁੰਡਾ, ਭਰਾ ਬ੍ਰਦਰ ਛੋਟਾ, ਚਾਚੇ ਦਾ ਮੁੰਡਾ, ਉਹ ਦੌੜ ਕੇ ਗਿਆ ਤਾਂ ਪ੍ਰਭ ਨੂੰ ਲੈ ਗਿਆ। ਉਹ ਬਿਲਕੁਲ ਵੀ ਸਾਹ ਨਹੀਂ ਆ ਰਿਹਾ ਸੀ ਉਸ ਟਾਈਮ, ਅਤੇ ਉਹਨੂੰ ਮੂੰਹ ਦਾ ਨਾਲ ਮੈਂ ਆਕਸੀਜਨ ਦਿੱਤੀ ਆ। ਉੱਥੇ 200-250 ਬੰਦਾ ਮੌਜੂਦ ਆ, ਉਹ ਕਹਿੰਦੇ ਨਹੀਂ ਦਿੱਤੀ। ਉਹ ਤੋਂ ਬਾਅਦ ਡਾਕਟਰ ਸਿੰਘ ਕੋਲ ਲੈ ਕੇ ਆਇਆ, ਉਹਦੀ ਬਿਲਕੁਲ ਵੀ ਪਲਸ ਨਹੀਂ ਚੱਲ ਰਹੀ ਸੀ। ਮੈਂ ਨਾਲ ਸੀ, ਮੈਂ ਉਹਦਾ ਮਾਮਾ ਆ। ਅਤੇ ਅਸੀਂ ਇਹ ਕਹਿ ਰਹੇ ਹਾਂ ਕਿ ਸਾਡੀ ਗੁਜ਼ਾਰਿਸ਼ ਆ SSO ਸਾਹਿਬ ਨੂੰ ਕਿ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ। ਸਾਨੂੰ ਪੂਰਾ ਧਾੜਾ ਦਾ ਕਿ ਦੋਨੋਂ ਪਿੰਡਾਂ ਦੀ ਪੰਚਾਇਤਾਂ ਇਹਦੇ 'ਚ ਸ਼ਾਮਿਲ ਹੈ ਔਰ ਕੁਛ ਮੈਂਬਰ ਪੰਚਾਇਤ ਤੋਂ ਬਗੈਰ ਇਹ ਸਾਡੇ ਨਾਲ ਸਾਜ਼ਿਸ਼ ਖੇਲ ਰਹੇ, ਸਾਡੇ ਮੁੰਡੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਮੁੰਡਾ ਅਸੀਂ ਉਸੀ ਬਾਬੇ ਦੀ ਜਗ੍ਹਾ ਤੋਂ ਲਿਆ ਜੀ ਇਹ, ਠੀਕ ਹੈ। ਸਾਡੇ ਮੁੰਡੇ ਨੂੰ ਟਾਰਗੇਟ ਬਣਾਇਆ ਗਿਆ। ਸਾਡੇ ਮੁੰਡੇ ਅੱਜ ਤੱਕ ਉੱਥੇ ਕੋਈ ਕਰੰਟ ਨਹੀਂ ਲੱਗਿਆ, ਸਵੇਰ ਦੇ ਮੁੰਡੇ ਘੁੰਮਦੇ, ਕੋਈ ਕਰੰਟ ਨਹੀਂ। ਹੁਣੇ ਕਿਉਂ ਕਰੰਟ ਉੱਥੇ 11,000 1100 ਦਾ ਆਇਆ? ਮੁੰਡੇ ਦੇ ਪੈਰ 'ਤੇ ਕਰੰਟ ਲੱਗਿਆ ਬਕਾਇਦਾ।
ਠੀਕ ਹੈ ਜੀ।
ਕਾਰਨ ਕੀ ਮੰਨਦੇ ਹੋ ਕਰੰਟ ਦਾ ਕੀ?
ਅਸੀਂ ਕਰੰਟ ਦੇ ਮੰਨਦੇ ਸਾਡੇ ਨਾਲ ਸ਼ਰਾਰਤ ਕੀਤੀ ਗਈ ਜੀ। ਵਿਰੋਧੀ ਪੱਖ ਨੇ ਸਾਡੇ ਮੁੰਡੇ ਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ। ਅਸੀਂ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ, ਐਸਐਸਓ ਸਾਹਿਬ ਨੂੰ, ਕਿ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ। ਉਹ ਤੇ 200-250 ਬੰਦਾ ਸੀ, ਕੋਈ ਕਿਸੇ ਵੀ ਬੰਦੇ ਦਾ ਬਿਆਨ ਲੈਣਾ, ਜੇ ਅਸੀਂ ਝੂਠੇ ਹਾਂ ਸਾਡੇ ਤੇ ਬਣਦੀ ਕਾਰਵਾਈ ਸਰਕਾਰ ਕਰ ਸਕਦੀ ਹੈ। ਪ੍ਰਸ਼ਾਸਨ ਸਾਡੇ ਤੇ ਕਾਰਵਾਈ ਕਰੇ, ਸਾਨੂੰ ਕੋਈ ਹਰਜ ਨਹੀਂ ਜੀ।
ਇਹ ਸਾਡੇ ਤੋਂ ਦੋ ਪੇਸ਼ੈਂਟ ਆਏ ਨੇ ਮਹਿਮਦਵਾਲ ਖੁਰਦ ਤੋਂ with history of electric shock, current ਲੱਗਣ ਦੇ ਨਾਲ। ਹਾਲ ਦੀ ਘੜੀ ਪੇਸ਼ੈਂਟ ਦੋਨੋਂ ਸਟੇਬਲ ਨੇ, ਵਾਈਟਲ ਸਟੇਬਲ ਨੇ, ਕੋਈ ਇੰਜਰੀ ਨਹੀਂ ਹੈਗੀ, ਬਟ ਫਿਰ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਣ ਲਈ ਉਹਨਾਂ ਨੂੰ ਐਡਮਿਟ ਕੀਤਾ ਹੋਇਆ।
ਕੀ ਕੀ ਨਾਮ ਆ ਦੋਨਾਂ ਦੇ ਪੇਸ਼ੈਂਟ?
ਲਵਪ੍ਰੀਤ ਸਿੰਘ ਹੈ ਤੇ ਇੱਕ ਪ੍ਰਭਵੀਰ ਸਿੰਘ ਹੈ।
ਇਹ ਕਦੋਂ ਆਏ ਸੀ ਸਰ ਇਹ?
ਇਹ ਮੇਰੇ ਕੋਲ ਅਰਾਊਂਡ 9 ਵਜੇ ਪਹੁੰਚੇ ਨੇ ਪੇਸ਼ੈਂਟ ਇੱਥੇ।
ਹੁਣ ਫਿਲਹਾਲ ਦੀ ਘੜੀ ਠੀਕ ਹੈ?
ਹਾਂਜੀ, ਪੇਸ਼ੈਂਟ ਦੋਨੋਂ ਸਟੇਬਲ ਨੇ, ਠੀਕ ਨੇ ਬਿਲਕੁਲ।
ਜਿਹੜਾ ਸ਼ੌਕ ਲੱਗਾ ਹੈ ਸਰ, ਉਹ ਕਿੰਨਾ ਕੁ ਹੈਗਾ, ਜ਼ਿਆਦਾ ਮੇਜਰ ਨਹੀਂ?
ਹਾਂਜੀ। ਨਹੀਂ, ਕੁਛ ਮੇਜਰ ਨਹੀਂ ਹੈਗਾ, ਮਾਈਨਰ ਹੀ ਲੱਗ ਰਿਹਾ ਕਿਉਂਕਿ ਠੀਕ ਨੇ ਬਿਲਕੁਲ, ਇੰਜਰੀ ਕੋਈ ਹੈ ਨਹੀਂ ਹੈਗੀ ਤੇ ਵਾਈਟਲਸ ਵਗੈਰਾ ਸਟੇਬਲ ਨੇ ਪੇਸ਼ੈਂਟ ਦੇ।
ਦੇਖੋ, ਪਿੰਡ ਮਹਿਮਦੋਵਾਲ ਖੁਰਦ ਵਿਖੇ ਸਾਲਾਨਾ ਮੇਲਾ ਹੋ ਰਿਹਾ ਸੀਗਾ ਧਾਰਮਿਕ ਸਥਾਨ ਤੇ। ਪਹਿਲਾਂ ਪ੍ਰਸ਼ਾਸਨ ਵੱਲੋਂ ਮੇਲਾ ਕਰਾਉਣ ਦੀ ਪਰਮਿਸ਼ਨ ਦੇ ਦਿੱਤੀ ਗਈ, ਫਿਰ ਇਹਨਾਂ ਨੂੰ ਸੱਦ ਕੇ ਇਹਨਾਂ ਤੋਂ ਲਿਖਾ ਲਿਆ ਕਿ ਵੀ ਧਾਰਮਿਕ ਥਾਂ ਤੇ ਨਾ ਕਰੋ, ਨਾਲ ਦੇ ਖੇਤਾਂ 'ਚ ਕਰ ਲਓ, ਵੀ ਤੁਸੀਂ ਨਵੀਂ ਐਪਲੀਕੇਸ਼ਨ ਦੇ ਦਿਓ, ਐਪਲੀਕੇਸ਼ਨ ਵਿਡਰਾ ਕਰ ਲਓ। ਉਹਨਾਂ ਨੇ ਅਫਸਰਾਂ ਦੇ ਕਹਿਣ ਤੇ ਐਪਲੀਕੇਸ਼ਨ ਵਿਡਰਾ ਕਰ ਲਈ, ਨਵੀਂ ਐਪਲੀਕੇਸ਼ਨ ਦੇ ਦਿੱਤੀ, ਦੁਬਾਰਾ ਇਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਜਦੋਂ ਮੇਲਾ ਚੱਲਦਾ ਸੀਗਾ, ਮੇਲੇ ਚੱਲਦੇ ਦੇ ਵਿੱਚ ਸਾਰਾ ਪ੍ਰਸ਼ਾਸਨ ਆ ਕੇ ਮੇਲੇ ਨੂੰ ਰੁਕਵਾਇਆ ਗਿਆ। ਮੈਂ ਸਮਝਦਾ ਹਾਂ ਇਹ ਸਿਆਸੀ ਦਬਾਅ ਹੇਠ ਸਾਰਾ ਕੁਝ ਹੋ ਰਿਹਾ ਆ। ਬਹੁਤ ਮੰਦਭਾਗੀ ਗੱਲ ਆ। ਜਿਹੜੇ ਧਾਰਮਿਕ ਮੇਲੇ ਹੁੰਦੇ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ, ਇਹਨਾਂ ਦੇ ਵਿੱਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਮੇਲੇ ਤਾਂ ਜਿਹੜੇ ਹੈਗੇ ਆ, ਉਹ ਸਾਡੇ ਸਾਰਿਆਂ ਦੇ ਸੁੱਖ ਲਈ ਕਰਾਏ ਜਾਂਦੇ ਆ, ਤਾਂ ਕਿ ਜਿਹੜਾ ਹੈਗਾ ਆ ਸਮਾਜ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਪਰ ਜੇ ਅਸੀਂ ਆਪਣੇ ਰਾਜਨੀਤਿਕ ਹਿੱਤਾਂ ਦੀ ਖਾਤਰ ਮਤਲਬ ਮੇਲਿਆਂ ਨੂੰ ਰੁਕਵਾਈਏ, ਮੈਂ ਸਮਝਦਾ ਇਸ ਤੋਂ ਮੰਦਭਾਗੀ ਗੱਲ ਹੋਰ ਨਹੀਂ ਹੋ ਸਕਦੀ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਜਿਹੜੇ ਪੀਰਾਂ ਦੀਆਂ ਥਾਵਾਂ ਦੇ ਉੱਤੇ ਮੇਲੇ ਹੋ ਰਹੇ ਆ, ਉਹਨਾਂ ਨੂੰ ਇੱਦਾਂ ਰੁਕਵਾਉਣਾ ਮੈਂ ਸਮਝਦਾ ਬਹੁਤ ਗਲਤ ਗੱਲ ਆ। ਇਹ ਜਿਹੜਾ ਰਾਜਨੀਤਿਕ ਦਖਲ ਹੈਗਾ ਆ ਧਾਰਮਿਕ ਮੇਲਿਆਂ ਦੇ ਵਿੱਚ, ਇਹ ਬੰਦ ਹੋਣਾ ਚਾਹੀਦਾ ਆ। ਇਹ ਕਿਸੇ ਵੀ ਤਰ੍ਹਾਂ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ ਤੇ ਮੇਲਿਆਂ ਨੂੰ ਮੈਂ ਸਮਝਦਾ ਹਰ ਸਿਆਸੀ ਪਾਰਟੀ ਨੂੰ, ਹਰ ਸਿਆਸੀ ਆਗੂ ਨੂੰ ਉਹਨਾਂ ਵਿੱਚ ਆਪ ਸ਼ਮੂਲੀਅਤ ਕਰਨੀ ਚਾਹੀਦੀ ਆ। ਆਪਾਂ ਨੂੰ ਰਲ ਮਿਲ ਕੇ ਇਹਨਾਂ ਮੇਲਿਆਂ ਨੂੰ ਚਲਾਉਣਾ ਚਾਹੀਦਾ ਆ। ਧੰਨਵਾਦ, ਜੈ ਹਿੰਦ।
ਇੱਕ ਮਹਿਮਦੋਵਾਲ ਪਿੰਡ ਹੈਗਾ, ਉੱਥੇ ਜਿਹੜਾ ਸੀਗਾ ਮੇਲਾ ਕਰਾਇਆ ਜਾ ਰਿਹਾ ਸੀਗਾ, ਜਿਨ੍ਹਾਂ ਕੋਲ ਮਨਜ਼ੂਰੀ ਨਹੀਂ ਹੈਗੀ ਸੀ। ਜਿਹੜਾ ਕਿ ਮਾਲਪੁਰ ਦੇ ਜਿਹੜੇ ਨਾਇਬ ਤਹਿਸੀਲਦਾਰ ਆ ਅਤੇ ਨਾਲ ਪੁਲਿਸ ਪਾਰਟੀ ਉੱਥੇ ਗਈ ਸੀ। ਜਿਹੜਾ ਇਹਨਾਂ ਦਾ ਮੇਲਾ ਆ, ਇਹਨਾਂ ਨੂੰ ਹਦਾਇਤਾਂ ਤੋਂ ਜਾਣੂ ਕਰਾਇਆ ਕਿ ਬਿਨਾਂ ਜਿਹੜਾ ਆ ਮਨਜ਼ੂਰੀ ਤੋਂ ਇਹ ਮੇਲਾ ਨਹੀਂ ਹੋ ਸਕਦਾ। ਜਿਹੜਾ ਕਿ ਉਹਨਾਂ ਨੂੰ ਹਦਾਇਤਾਂ ਦੇ ਕੇ ਜਾਣੂ ਕਰਾ ਕੇ ਅਸੀਂ ਆ ਗਏ ਸੀ। ਇਸ ਸੰਬੰਧ ਵਿੱਚ ਜਿਹੜੇ ਲੋਕਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਸੀ ਕਿ ਸਾਡਾ ਕਿਉਂ ਬੰਦ ਕਰਾਇਆ। ਹੁਣ ਵੀ ਇਹਨਾਂ ਨੂੰ ਸਮਝਾਇਆ ਕਿ ਮਨਜ਼ੂਰੀ ਨਹੀਂ ਹੈਗੀ, ਜਿਹੜੇ ਕਿ ਹੁਣ ਵਾਪਸ ਆਪਣੇ ਘਰਾਂ ਨੂੰ ਚਲੇ ਗਏ।
ਤੇ ਸਰ, ਮੇਲੇ ਵਿੱਚ ਇੱਕ ਜਿਹੜੀ ਸ਼ਿਕਾਇਤ ਕੀਤੀ ਸੀ ਕਿਸੇ ਨੇ ਕਿ ਇੱਥੇ ਪਰਮਿਸ਼ਨ ਨਹੀਂ ਹੈ?
ਹਾਂਜੀ, ਇਹਦੇ ਵਿੱਚ ਜਿਹੜੀਆਂ ਪੰਚਾਇਤਾਂ ਸੀਗੀਆਂ ਦੋਵੇਂ ਪਿੰਡਾਂ ਦੀਆਂ, ਉਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਕਿ ਆਲਰੇਡੀ ਸਾਡੇ ਜਿਹੜਾ 10-15 ਦਿਨ ਪਹਿਲਾਂ ਜਿਹੜਾ ਇੱਥੇ ਮੇਲਾ ਕਰਾਇਆ ਗਿਆ ਹੈ ਅਤੇ ਬਿਨਾਂ ਮਨਜ਼ੂਰੀ ਤੋਂ ਮੇਲਾ ਕਰਾ ਰਹੇ।
ਕੀ ਕਾਰਵਾਈ ਕੀ ਹੁਣ ਕੋਈ ਕੀਤੀ ਹੈ ਸਰ ਇਸ ਸੰਬੰਧ?
ਕਾਰਵਾਈ ਕੁਛ ਨਹੀਂ, ਹੁਣ ਇਹਨਾਂ ਨੂੰ ਭੇਜਤਾ ਹੈ, ਬਾਕੀ ਕੋਈ ਨਹੀਂ, ਅਸੀਂ ਕਰ ਰਹੇ ਹਾਂ। ਇਹਨਾਂ ਦੇ ਜਿਹੜੀ ਆ ਹਰ ਇੱਕ ਮੂਵਮੈਂਟ 'ਤੇ ਅਸੀਂ ਨਿਗਾਹ ਰੱਖਦੇ, ਕੀ ਕਰ ਰਹੇ, ਫਿਰ ਉਸ ਹਿਸਾਬ ਨਾਲ ਕਰਾਂਗੇ ਕਾਰਵਾਈ।